ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਜੋਹਨਡੀਅਰ ਟਰੈਕਟਰ ਆ ਜੀ, 5204 ਟਰੈਕਟਰ ਆ ਤੇ ਮਾਡਲ ਦੀ ਗੱਲ ਕਰੀਏ ਕਿ 2012 ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ ਤੇ ਸਾਈਡ ਗੇਅਰ ਟਰੈਕਟਰ ਆ ਜੀ। ਪਾਵਰ ਸਟੀਅਰਿੰਗ ਟਰੈਕਟਰ ਆ। ਟਰੈਕਟਰ ਦੇ ਚਾਰੇ ਟਾਇਰ ਪੱਕੇ ਆ, BKT ਦੇ ਟਾਇਰ ਆ। ਪਿਛਲੇ ਟਾਇਰ ਟਰੈਕਟਰ ਦੇ 70 ਪੈਸੇ ਆ ਤੇ ਅਗਲੇ ਟਾਇਰ ਟਰੈਕਟਰ ਦੇ 50 ਪੈਸੇ ਆ। ਟਰੈਕਟਰ ਰੰਗ ਪੇਂਟ ਵੱਲੋਂ ਬਿਲਕੁਲ ਫੁੱਲ ਓਰੀਜਨਲ ਟਰੈਕਟਰ ਆ। ਇੰਜਨ ਗੀਅਰ ਦੀ ਫੁੱਲ ਗਾਰੰਟੀ ਆ। ਸਾਈਡ ਗੇਅਰ ਟਰੈਕਟਰ ਆ ਤੇ ਪਾਵਰ ਸਟੀਅਰਿੰਗ ਟਰੈਕਟਰ ਆ। ਮੇਨ ਗੱਲ ਕਿ ਟਰੈਕਟਰ ਤੇ ਸਰਕਾਰੀ ਨੰਬਰ ਪਲੇਟ ਲੱਗੀ ਹੋਈ ਆ। ਹੈਵੀ ਬੰਪਰ ਦੇ ਨਾਲ ਟਰੈਕਟਰ ਵਿਕਾਊ ਆ, ਵਾਜਬ ਰੇਟ ਤੇ ਟਰੈਕਟਰ ਆ। ਬਾਈ ਹੁਣਾਂ ਦੀ ਡਿਮਾਂਡ 4,10,000 ਆ। ਨੰਬਰ ਸਕਰੀਨ ਤੇ ਆ, 8427725955 ਨੰਬਰ ਤੋਂ ਆਪਾਂ ਸਾਰੀ ਜਾਣਕਾਰੀ ਲੈ ਸਕਦੇ ਹਾਂ ਜੀ। ਟਰੈਕਟਰ ਦੀ ਹਾਲਤ ਕੰਡੀਸ਼ਨ ਬਿਲਕੁਲ ਸਾਫ਼ ਤੇ ਓਰੀਜਨਲ ਪਈ ਆ। ਸਾਡੀ ਵੀਡੀਓ ਦੇਖਦੇ ਰਹੋ, ਨਵੇਂ ਨਵੇਂ ਇਹ ਟਰੈਕਟਰ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਜੀ ਸਾਰਿਆਂ ਦਾ।